ਸਤਿ ਸ੍ਰੀ ਅਕਾਲ ਜੀ ਦਾ ਖਾਲਸ ਟੀਵੀ ਦੇ ਨੌਲੇਜ ਬੁਲੇਟਿਨ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਰਨ ਕੌਰ। ਅੱਜ ਅਸੀਂ ਤੁਹਾਨੂੰ ਜਾਣਕਾਰੀ ਦੇਵਾਂਗੇ ਕਿ ਜੇ ਤੁਹਾਡਾ ਮੋਬਾਈਲ ਫੋਨ ਗੁਆਚ ਜਾਏ ਤਾਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਤੁਸੀਂ ਉਸ ਨੂੰ ਕਿਵੇਂ ਲੱਭ ਸਕਦੇ ਹੋ, ਕਿਉਂਕਿ ਮੋਬਾਈਲ ਅੱਜ ਹਰੇਕ ਦੀ ਜ਼ਿੰਦਗੀ ਦਾ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਬਣਿਆ ਹੋਇਆ ਹੈ। ਅਸੀਂ ਕੁਝ ਵੀ ਯਾਦ ਰੱਖਣਾ ਹੋਵੇ ਜਾਂ ਫਿਰ ਕੁਝ ਖਾਸ ਨੋਟ ਰੱਖਣਾ ਹੋਵੇ ਜਾਂ ਫਿਰ ਆਪਣੇ ਬੈਂਕ ਦੀ ਜਾਣਕਾਰੀ, ਕੁਝ ਵੀ ਜ਼ਰੂਰੀ ਦਸਤਾਵੇਜ਼ ਅਸੀਂ ਫੋਨ ਦੇ ਵਿੱਚ ਹੀ ਰੱਖਦੇ ਹਾਂ। ਤੇ ਸਭ ਤੋਂ ਜਿਹੜੀ ਵੱਡੀ ਗੱਲ ਹੈ ਕਨੈਕਟੀਵਿਟੀ ਦੀ ਹੈ। ਕਨੈਕਟੀਵਿਟੀ ਰਾਹੀਂ ਅਸੀਂ ਆਪਣਿਆਂ ਦੇ ਨਾਲ ਜਿਹੜੇ ਦੂਰ ਬੈਠੇ ਨੇ ਉਹਨਾਂ ਦੇ ਨਾਲ ਵੀ ਆਡੀਓ ਵੀਡੀਓ ਦੇ ਰਾਹੀਂ ਜੁੜ ਸਕਦੇ ਹਾਂ। ਗੂਗਲ ਦਾ ਇੱਕ ਫੀਚਰ ਹੈ ਜਿਸ ਦਾ ਨਾਮ ਹੈ ਫਾਈਂਡ ਹੱਬ। ਇਸ ਦੇ ਜ਼ਰੀਏ ਆਪਣੇ ਮੋਬਾਈਲ ਨੂੰ ਹੀ ਨਹੀਂ, ਅਸੀਂ ਆਪਣੀਆਂ ਜਿਹੜੀਆਂ ਹੋਰ ਐਕਸੈਸਰੀਜ਼ ਹਨ ਉਹਨਾਂ ਨੂੰ ਵੀ ਅਸੀਂ ਬੜੇ ਸੌਖਿਆਂ ਟਰੈਕ ਕਰ ਸਕਦੇ ਹਾਂ। ਪਹਿਲਾਂ ਵੀ ਇਹ ਫੀਚਰ ਸੀ, ਪਰ ਹੁਣ ਇਸ ਦੇ ਵਿੱਚ ਕਾਫੀ ਕੁਝ ਨਵਾਂ ਜੋੜਿਆ ਗਿਆ ਹੈ, ਕਿਉਂਕਿ ਫਾਈਂਡ ਹੱਬ ਤੁਹਾਨੂੰ ਤੁਹਾਡੇ ਗੁਆਚੇ ਹੋਏ ਫੋਨ ਦੀ ਰਿਮੋਟਲੀ ਟਰੈਕ ਕਰਨ ਅਤੇ ਉਸ ਦੀ ਲਾਈਵ ਲੋਕੇਸ਼ਨ ਦੱਸਣ ਦੇ ਵੀ ਸਮਰੱਥ ਹੈ। ਤੁਸੀਂ ਫੋਨ ਨੂੰ ਰਿਮੋਟਲੀ ਰਿਮੋਟਲੀ ਲੌਕ ਵੀ ਕਰ ਸਕਦੇ ਹੋ, ਉਸ ਦਾ ਡੇਟਾ ਵੀ ਮਿਟਾ ਸਕਦੇ ਹੋ, ਬੈਟਰੀ ਵੀ ਦੇਖ ਸਕਦੇ ਹੋ ਕਿ ਕਿੰਨੀ ਬਚੀ ਹੈ ਤੇ ਫੋਨ ਕਿਹੜੇ ਵਾਈਫਾਈ ਦੇ ਨਾਲ ਜੁੜਿਆ ਹੋਇਆ ਹੈ, ਇਹ ਵੀ ਤੁਸੀਂ ਫਾਈਂਡ ਹੱਬ ਦੇ ਜ਼ਰੀਏ ਪਤਾ ਲਗਾ ਸਕਦੇ ਹੋ। ਤੁਹਾਡੇ ਈਅਰਬਡਸ, ਸਮਾਰਟ ਵਾਚ, ਟਰੈਕਰ ਵਰਗੀਆਂ ਜਿਹੜੀਆਂ ਅਸੈਸਰੀਜ਼ ਨੇ ਉਹਨਾਂ ਨੂੰ ਵੀ ਤੁਸੀਂ ਬੜੇ ਸੌਖਿਆਂ ਟਰੈਕ ਕਰ ਸਕਦੇ ਹੋ, ਕਿਉਂਕਿ ਟਰੈਕਿੰਗ ਪਹਿਲਾਂ ਨਾਲੋਂ ਸਹੀ ਅਤੇ ਤੇਜ਼ ਹੋ ਗਈ ਹੈ। ਸਾਰੇ ਡਿਵਾਈਸ ਨੇ ਜਿਹੜੇ ਇੱਕ ਹੀ ਥਾਂ ਤੇ ਮੈਨੇਜ ਹੋਣ ਲੱਗ ਪਏ ਹਨ। ਫਾਈਂਡ ਹੱਬ ਨੂੰ ਵਰਤਣਾ ਕਿਵੇਂ ਹੈ ਇਹ ਤੁਹਾਨੂੰ ਦੱਸ ਦਿੰਦੇ ਹਾਂ। ਤੁਸੀਂ ਆਪਣੇ ਗੂਗਲ ਖਾਤੇ ਤੇ ਸਾਈਨ ਇਨ ਕਰਨਾ ਹੈ। ਜੇ ਤੁਹਾਡੇ ਫੋਨ ਦੇ ਵਿੱਚ ਇੱਕ ਤੋਂ ਵੱਧ ਗੂਗਲ ਖਾਤੇ ਹਨ ਤਾਂ ਤੁਸੀਂ ਸਿਰਫ ਇੱਕ ਚੁਣਨਾ। ਜੇ ਤੁਹਾਡੇ ਐਂਡਰੋਇਡ ਫੋਨ ਦੇ ਵਿੱਚ ਗੂਗਲ ਫਾਈਂਡ ਹੱਬ ਐਪ ਨਹੀਂ ਹੈ ਤਾਂ ਗੂਗਲ ਪਲੇ ਸਟੋਰ ਤੋਂ ਇਸ ਨੂੰ ਪਹਿਲਾਂ ਡਾਊਨਲੋਡ ਕਰ ਲਓ। ਉਸ ਗੂਗਲ ਅਕਾਊਂਟ ਨੂੰ ਚੁਣੋ ਜਿਸ ਨੂੰ ਤੁਸੀਂ ਫਾਈਂਡ ਹੱਬ ਦੇ ਨਾਲ ਜੋੜਨਾ ਚਾਹੁੰਦੇ ਹੋ, ਯਾਨੀ ਕਿ ਇੱਕ ਖਾਤੇ ਦੇ ਨਾਲ ਹੀ ਜੁੜ ਸਕਦਾ ਹੈ। ਫਿਰ ਕੰਟੀਨਿਊ ਐਜ਼ ਬਟਨ ਤੇ ਜਾ ਕੇ ਕਲਿੱਕ ਕਰਨਾ ਹੈ। ਆਪਣੇ ਗੂਗਲ ਖਾਤੇ ਦਾ ਤੁਸੀਂ ਪਾਸਵਰਡ ਪਾਉਣਾ ਹੈ। ਸਾਈਨ ਇਨ ਟੈਪ ਕਰੋਗੇ, ਤੁਹਾਡਾ ਗੂਗਲ ਖਾਤਾ ਜਿਹੜਾ ਉਹ ਸਾਈਨ ਇਨ ਹੋ ਜਾਏਗਾ। ਆਪਣੇ ਗੂਗਲ ਅਕਾਊਂਟ ਦੇ ਨਾਲ ਜੁੜੇ ਡਿਵਾਈਸ ਦੀ ਜਿਹੜੀ ਸੂਚੀ ਹੈ ਉਹ ਤੁਹਾਨੂੰ ਦਿਖਾਈ ਦੇਣ ਲੱਗ ਜੂਗੀ। ਸਾਈਨ ਇਨ ਕਰਨ ਤੋਂ ਬਾਅਦ ਤੁਹਾਡੇ ਫੋਨ ਦੀ ਲੋਕੇਸ਼ਨ ਹੈ ਜਿਹੜੀ ਉਹ ਮੈਪ ਦੇ ਵਿੱਚ ਦਿਖਾਈ ਦੇਵੇਗੀ। ਜੇ ਤੁਹਾਡਾ ਫੋਨ ਘਰ ਦੇ ਵਿੱਚ ਹੈ, ਉਹ ਨਹੀਂ ਮਿਲ ਰਿਹਾ, ਤਾਂ ਤੁਸੀਂ ਪਲੇ ਸਾਊਂਡ ਔਨ ਕਰੋ। ਫੋਨ ਦੀ ਜਿਹੜੀ ਰਿੰਗ ਆਫ ਹੋਣ ਤੇ ਵੀ ਤੇਜ਼ ਆਵਾਜ਼ ਤੁਹਾਨੂੰ ਸੁਣਾਈ ਦੇਊਗੀ। ਸਿਕਿਉਰ ਡਿਵਾਈਸ ਦੇ ਨਾਲ ਆਪਣੇ ਫੋਨ ਨੂੰ ਤੁਸੀਂ ਲੌਕ ਕਰ ਸਕਦੇ ਹੋ ਤਾਂ ਕਿ ਡੇਟਾ ਦੀ ਕੋਈ ਦੁਰਵਰਤੋਂ ਨਾ ਕਰ ਸਕੇ।
ਗੂਗਲ ਖਾਤੇ ਤੋਂ ਵੀ ਤੁਸੀਂ ਲੌਗ ਆਊਟ ਕਰ ਸਕਦੇ ਹੋ। ਇਸ ਲਈ ਇਸ ਦੇ ਲਈ ਤੁਸੀਂ ਫਾਈਂਡ ਹੱਬ ਓਪਨ ਕਰਨਾ ਹੈ। ਸਕਰੀਨ ਤੇ ਡਿਵਾਈਸ ਲਿਸਟ ਦੇ ਵਿੱਚ ਆਪਣਾ ਫੋਨ ਚੁਣਨਾ ਹੈ, ਚੈੱਕ ਕਰਨਾ ਹੈ ਕਿ ਤੁਹਾਡਾ ਫੋਨ ਦਿਖਾਈ ਦੇ ਰਿਹਾ ਹੈ ਜਾਂ ਫਿਰ ਨਹੀਂ। ਉਸ ਫੋਨ ਤੇ ਟੈਪ ਕਰਨ ਤੋਂ ਬਾਅਦ ਫੋਨ ਦੀ ਲੋਕੇਸ਼ਨ ਹੈ ਜਿਹੜੀ ਉਹ ਦਿਖਾਈ ਦੇਊਗੀ। ਜੇ ਤੁਹਾਡਾ ਫੋਨ ਗੁਆਚ ਗਿਆ, ਤੁਸੀਂ ਫਾਈਂਡ ਹੱਬ ਦੀ ਵੈਬਸਾਈਟ ਤੋਂ ਵੀ ਇਸ ਨੂੰ ਟਰੈਕ ਕਰ ਸਕਦੇ ਹੋ। ਇਸ ਲਈ ਫਾਈਂਡ ਹੱਬ ਦੀ ਵੈਬਸਾਈਟ ਹੈ ਜਿਹੜੀ ਉਹ W W W dot google dot com slash android slash find slash ਇਸ ਤੇ ਤੁਸੀਂ ਜਾਣਾ ਹੈ, ਆਪਣੇ ਗੂਗਲ ਖਾਤੇ ਨੂੰ ਲੌਗਇਨ ਕਰਨਾ ਹੈ। ਫਿਰ ਤੁਹਾਨੂੰ ਦਿਖਣ ਲੱਗ ਜੂਗਾ ਕਿ ਤੁਹਾਡਾ ਡਿਵਾਈਸ ਹੈ, ਤੁਹਾਡਾ ਫੋਨ ਹੈ ਜਾਂ ਕੋਈ ਵੀ ਡਿਵਾਈਸ ਜਿਹੜੀ ਗੁਆਚੀ ਉਹ ਦਿਖਾਈ ਦੇ ਰਹੀ ਹੈ ਜਾਂ ਨਹੀਂ। ਗੂਗਲ ਤੇ ਫਾਈਂਡ ਮਾਈ ਫੋਨ ਸਰਚ ਕਰਕੇ ਵੀ ਤੁਸੀਂ ਆਪਣੇ ਫੋਨ ਨੂੰ ਲੱਭ ਸਕਦੇ ਹੋ। ਡਿਵਾਈਸ ਤੇ ਟੈਪ ਕਰਕੇ ਲੋਕੇਸ਼ਨ ਦਾ ਪਤਾ ਲਗਾ ਸਕਦੇ ਹੋ। ਜੇ ਤੁਹਾਡਾ ਫੋਨ ਘਰ ਦੇ ਵਿੱਚ ਹੀ ਗੁਆਚਿਆ ਤਾਂ ਤੁਸੀਂ ਫਾਈਂਡ ਹੱਬ ਦੀ ਵੈਬਸਾਈਟ ਜਾਂ ਕਿਸੇ ਦੂਸਰੇ ਫੋਨ ਤੋਂ ਸਾਈਨ ਇਨ ਕਰਕੇ ਪਲੇ ਸਾਊਂਡ ਤੇ ਟੈਪ ਕਰਕੇ ਇਹ ਆਪਣੇ ਫੋਨ ਨੂੰ ਲੱਭ ਸਕਦੇ ਹੋ। ਪਲੇ ਸਾਊਂਡ ਤੇ ਜਦੋਂ ਟੈਪ ਕਰੋਗੇ ਤਾਂ ਫੋਨ ਹੈ ਜਿਹੜਾ ਉਹ ਬਿਲਕੁਲ ਸਾਇਲੈਂਟ ਹੋਣ ਦੇ ਬਾਵਜੂਦ ਵੀ ਆਵਾਜ਼ ਕਰੇਗਾ। ਤੁਸੀਂ ਲੌਕ ਸਕਰੀਨ ਤੇ ਵੀ ਇੱਕ ਮੈਸੇਜ ਅਤੇ ਕਾਲ ਬੈਕ ਨੰਬਰ ਜੋੜ ਸਕਦੇ ਹੋ ਤਾਂ ਕਿ ਫੋਨ ਮਿਲਣ ਤੇ ਵਿਅਕਤੀ ਤੁਹਾਡੇ ਨਾਲ ਸੰਪਰਕ ਕਰ ਸਕੇ। ਜੇ ਤੁਹਾਨੂੰ ਲੱਗਦਾ ਹੈ ਕਿ ਫੋਨ ਵਾਪਸ ਨਹੀਂ ਮਿਲੂਗਾ ਤਾਂ ਫਾਈਂਡ ਹੱਬ ਤੇ ਜਾ ਕੇ ਤੁਸੀਂ ਆਪਣਾ ਡੇਟਾ ਸਾਰਾ ਡਿਲੀਟ ਕਰ ਸਕਦੇ ਹੋ। ਇਹ ਡੇਟਾ ਅਗਲੀ ਵਾਰੀ ਫੋਨ ਦੇ ਔਨ ਹੋਣ ਤੇ ਡਿਲੀਟ ਹੀ ਮਿਲੂਗਾ। ਸੋ ਮੋਬਾਈਲ ਕੰਪਨੀਆਂ ਨੇ ਜਾਂ ਫਿਰ ਟੈਕਨੋਲੋਜੀ ਨੇ ਸਾਰੀਆਂ ਆਪਸ਼ਨਸ ਸਾਨੂੰ ਦਿੱਤੀਆਂ ਹੁੰਦੀਆਂ ਨੇ, ਪਰ ਸਾਨੂੰ ਉਹਨਾਂ ਦੀ ਜਾਣਕਾਰੀ ਨਾ ਹੋਣ ਕਰਕੇ ਅਸੀਂ ਮੁਸੀਬਤ ਦੇ ਵਿੱਚ ਇਹਨਾਂ ਦੀ ਵਰਤੋਂ ਨਹੀਂ ਕਰ ਪਾਉਂਦੇ। ਖਾਲਸ ਨੌਲੇਜ ਬੁਲੇਟਿਨ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਧੰਨਵਾਦ। ਸਤਿ ਸ੍ਰੀ ਅਕਾਲ ਜੀ ਦਾ ਖਾਲਸ ਟੀਵੀ ਦੇ ਨੌਲੇਜ ਬੁਲੇਟਿਨ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਰਨ ਕੌਰ। ਅੱਜ ਅਸੀਂ ਤੁਹਾਨੂੰ ਜਾਣਕਾਰੀ ਦੇਵਾਂਗੇ ਕਿ ਜੇ ਤੁਹਾਡਾ ਮੋਬਾਈਲ ਫੋਨ ਗੁਆਚ ਜਾਏ ਤਾਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਤੁਸੀਂ ਉਸ ਨੂੰ ਕਿਵੇਂ ਲੱਭ ਸਕਦੇ ਹੋ, ਕਿਉਂਕਿ ਮੋਬਾਈਲ ਅੱਜ ਹਰੇਕ ਦੀ ਜ਼ਿੰਦਗੀ ਦਾ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਬਣਿਆ ਹੋਇਆ ਹੈ। ਅਸੀਂ ਕੁਝ ਵੀ ਯਾਦ ਰੱਖਣਾ ਹੋਵੇ ਜਾਂ ਫਿਰ ਕੁਝ ਖਾਸ ਨੋਟ ਰੱਖਣਾ ਹੋਵੇ ਜਾਂ ਫਿਰ ਆਪਣੇ ਬੈਂਕ ਦੀ ਜਾਣਕਾਰੀ, ਕੁਝ ਵੀ ਜ਼ਰੂਰੀ ਦਸਤਾਵੇਜ਼ ਅਸੀਂ ਫੋਨ ਦੇ ਵਿੱਚ ਹੀ ਰੱਖਦੇ ਹਾਂ। ਤੇ ਸਭ ਤੋਂ ਜਿਹੜੀ ਵੱਡੀ ਗੱਲ ਹੈ ਕਨੈਕਟੀਵਿਟੀ ਦੀ ਹੈ। ਕਨੈਕਟੀਵਿਟੀ ਰਾਹੀਂ ਅਸੀਂ ਆਪਣਿਆਂ ਦੇ ਨਾਲ ਜਿਹੜੇ ਦੂਰ ਬੈਠੇ ਨੇ ਉਹਨਾਂ ਦੇ ਨਾਲ ਵੀ ਆਡੀਓ ਵੀਡੀਓ ਦੇ ਰਾਹੀਂ ਜੁੜ ਸਕਦੇ ਹਾਂ। ਗੂਗਲ ਦਾ ਇੱਕ ਫੀਚਰ ਹੈ ਜਿਸ ਦਾ ਨਾਮ ਹੈ ਫਾਈਂਡ ਹੱਬ। ਇਸ ਦੇ ਜ਼ਰੀਏ ਆਪਣੇ ਮੋਬਾਈਲ ਨੂੰ ਹੀ ਨਹੀਂ, ਅਸੀਂ ਆਪਣੀਆਂ ਜਿਹੜੀਆਂ ਹੋਰ ਐਕਸੈਸਰੀਜ਼ ਹਨ, ਉਹਨਾਂ ਨੂੰ ਵੀ ਅਸੀਂ ਬੜੇ ਸੌਖਿਆਂ ਟਰੈਕ ਕਰ ਸਕਦੇ ਹਾਂ। ਪਹਿਲਾਂ ਵੀ ਇਹ ਫੀਚਰ ਸੀ, ਪਰ ਹੁਣ ਇਸ ਦੇ ਵਿੱਚ ਕਾਫੀ ਕੁਝ ਨਵਾਂ ਜੋੜਿਆ ਗਿਆ ਹੈ, ਕਿਉਂਕਿ ਫਾਈਂਡ ਹੱਬ ਤੁਹਾਨੂੰ ਤੁਹਾਡੇ ਗੁਆਚੇ ਹੋਏ ਫੋਨ ਦੀ ਰਿਮੋਟਲੀ ਟਰੈਕ ਕਰਨ ਅਤੇ ਉਸ ਦੀ ਲਾਈਵ ਲੋਕੇਸ਼ਨ ਦੱਸਣ ਦੇ ਵੀ ਸਮਰੱਥ ਹੈ। ਤੁਸੀਂ ਫੋਨ ਨੂੰ ਰਿਮੋਟਲੀ ਰਿਮੋਟਲੀ ਲੌਕ ਵੀ ਕਰ ਸਕਦੇ ਹੋ, ਉਸ ਦਾ ਡੇਟਾ ਵੀ ਮਿਟਾ ਸਕਦੇ ਹੋ, ਬੈਟਰੀ ਵੀ ਦੇਖ ਸਕਦੇ ਹੋ ਕਿ ਕਿੰਨੀ ਬਚੀ ਹੈ ਤੇ ਫੋਨ ਕਿਹੜੇ ਵਾਈਫਾਈ ਦੇ ਨਾਲ ਜੁੜਿਆ ਹੋਇਆ ਹੈ, ਇਹ ਵੀ ਤੁਸੀਂ ਫਾਈਂਡ ਹੱਬ ਦੇ ਜ਼ਰੀਏ ਪਤਾ ਲਗਾ ਸਕਦੇ ਹੋ। ਤੁਹਾਡੇ ਈਅਰਬਡਸ, ਸਮਾਰਟ ਵਾਚ, ਟਰੈਕਰ ਵਰਗੀਆਂ ਜਿਹੜੀਆਂ ਅਸੈਸਰੀਜ਼ ਨੇ, ਉਹਨਾਂ ਨੂੰ ਵੀ ਤੁਸੀਂ ਬੜੇ ਸੌਖਿਆਂ ਟਰੈਕ ਕਰ ਸਕਦੇ ਹੋ, ਕਿਉਂਕਿ ਟਰੈਕਿੰਗ ਪਹਿਲਾਂ ਨਾਲੋਂ ਸਹੀ ਅਤੇ ਤੇਜ਼ ਹੋ ਗਈ ਹੈ। ਸਾਰੇ ਡਿਵਾਈਸ ਨੇ ਜਿਹੜੇ ਇੱਕ ਹੀ ਥਾਂ ਤੇ ਮੈਨੇਜ ਹੋਣ ਲੱਗ ਪਏ ਹਨ। ਫਾਈਂਡ ਹੱਬ ਨੂੰ ਵਰਤਣਾ ਕਿਵੇਂ ਹੈ, ਇਹ ਤੁਹਾਨੂੰ ਦੱਸ ਦਿੰਦੇ ਹਾਂ। ਤੁਸੀਂ ਆਪਣੇ ਗੂਗਲ ਖਾਤੇ ਤੇ ਸਾਈਨ ਇਨ ਕਰਨਾ ਹੈ। ਜੇ ਤੁਹਾਡੇ ਫੋਨ ਦੇ ਵਿੱਚ ਇੱਕ ਤੋਂ ਵੱਧ ਗੂਗਲ ਖਾਤੇ ਹਨ ਤਾਂ ਤੁਸੀਂ ਸਿਰਫ ਇੱਕ ਚੁਣਨਾ। ਜੇ ਤੁਹਾਡੇ ਐਂਡਰੋਇਡ ਫੋਨ ਦੇ ਵਿੱਚ ਗੂਗਲ ਫਾਈਂਡ ਹੱਬ ਐਪ ਨਹੀਂ ਹੈ ਤਾਂ ਗੂਗਲ ਪਲੇ ਸਟੋਰ ਤੋਂ ਇਸ ਨੂੰ ਪਹਿਲਾਂ ਡਾਊਨਲੋਡ ਕਰ ਲਓ। ਉਸ ਗੂਗਲ ਅਕਾਊਂਟ ਨੂੰ ਚੁਣੋ ਜਿਸ ਨੂੰ ਤੁਸੀਂ ਫਾਈਂਡ ਹੱਬ ਦੇ ਨਾਲ ਜੋੜਨਾ ਚਾਹੁੰਦੇ ਹੋ, ਯਾਨੀ ਕਿ ਇੱਕ ਖਾਤੇ ਦੇ ਨਾਲ ਹੀ ਜੁੜ ਸਕਦਾ ਹੈ। ਫਿਰ ਕੰਟੀਨਿਊ ਐਜ਼ ਬਟਨ ਤੇ ਜਾ ਕੇ ਕਲਿੱਕ ਕਰਨਾ ਹੈ। ਆਪਣੇ ਗੂਗਲ ਖਾਤੇ ਦਾ ਤੁਸੀਂ ਪਾਸਵਰਡ ਪਾਉਣਾ ਹੈ। ਸਾਈਨ ਇਨ ਟੈਪ ਕਰੋਗੇ, ਤੁਹਾਡਾ ਗੂਗਲ ਖਾਤਾ ਜਿਹੜਾ ਉਹ ਸਾਈਨ ਇਨ ਹੋ ਜਾਏਗਾ। ਆਪਣੇ ਗੂਗਲ ਅਕਾਊਂਟ ਦੇ ਨਾਲ ਜੁੜੇ ਡਿਵਾਈਸ ਦੀ ਜਿਹੜੀ ਸੂਚੀ ਹੈ ਉਹ ਤੁਹਾਨੂੰ ਦਿਖਾਈ ਦੇਣ ਲੱਗ ਜੂਗੀ। ਸਾਈਨ ਇਨ ਕਰਨ ਤੋਂ ਬਾਅਦ ਤੁਹਾਡੇ ਫੋਨ ਦੀ ਲੋਕੇਸ਼ਨ ਹੈ ਜਿਹੜੀ ਉਹ ਮੈਪ ਦੇ ਵਿੱਚ ਦਿਖਾਈ ਦੇਵੇਗੀ। ਜੇ ਤੁਹਾਡਾ ਫੋਨ ਘਰ ਦੇ ਵਿੱਚ ਹੈ, ਉਹ ਨਹੀਂ ਮਿਲ ਰਿਹਾ, ਤਾਂ ਤੁਸੀਂ ਪਲੇ ਸਾਊਂਡ ਔਨ ਕਰੋ। ਫੋਨ ਦੀ ਜਿਹੜੀ ਰਿੰਗ ਆਫ ਹੋਣ ਤੇ ਵੀ ਤੇਜ਼ ਆਵਾਜ਼ ਤੁਹਾਨੂੰ ਸੁਣਾਈ ਦੇਊਗੀ। ਸਿਕਿਉਰ ਡਿਵਾਈਸ ਦੇ ਨਾਲ ਆਪਣੇ ਫੋਨ ਨੂੰ ਤੁਸੀਂ ਲੌਕ ਕਰ ਸਕਦੇ ਹੋ ਤਾਂ ਕਿ ਡੇਟਾ ਦੀ ਕੋਈ ਦੁਰਵਰਤੋਂ ਨਾ ਕਰ ਸਕੇ। ਗੂਗਲ ਖਾਤੇ ਤੋਂ ਵੀ ਤੁਸੀਂ ਲੌਗ ਆਊਟ ਕਰ ਸਕਦੇ ਹੋ। ਇਸ ਲਈ ਇਸ ਦੇ ਲਈ ਤੁਸੀਂ ਫਾਈਂਡ ਹੱਬ ਓਪਨ ਕਰਨਾ ਹੈ। ਸਕਰੀਨ ਤੇ ਡਿਵਾਈਸ ਲਿਸਟ ਦੇ ਵਿੱਚ ਆਪਣਾ ਫੋਨ ਚੁਣਨਾ ਹੈ, ਚੈੱਕ ਕਰਨਾ ਹੈ ਕਿ ਤੁਹਾਡਾ ਫੋਨ ਦਿਖਾਈ ਦੇ ਰਿਹਾ ਹੈ ਜਾਂ ਫਿਰ ਨਹੀਂ। ਉਸ ਫੋਨ ਤੇ ਟੈਪ ਕਰਨ ਤੋਂ ਬਾਅਦ ਫੋਨ ਦੀ ਲੋਕੇਸ਼ਨ ਹੈ ਜਿਹੜੀ ਉਹ ਦਿਖਾਈ ਦੇਊਗੀ। ਜੇ ਤੁਹਾਡਾ ਫੋਨ ਗਵਾਚ ਗਿਆ, ਤੁਸੀਂ ਫਾਈਂਡ ਹੱਬ ਦੀ ਵੈਬਸਾਈਟ ਤੋਂ ਵੀ ਇਸ ਨੂੰ ਟਰੈਕ ਕਰ ਸਕਦੇ ਹੋ। ਇਸ ਲਈ ਫਾਈਂਡ ਹੱਬ ਦੀ ਵੈਬਸਾਈਟ ਹੈ ਜਿਹੜੀ ਉਹ W W W dot google dot com slash android slash find slash ਇਸ ਤੇ ਤੁਸੀਂ ਜਾਣਾ ਹੈ, ਆਪਣੇ ਗੂਗਲ ਖਾਤੇ ਨੂੰ ਲੌਗਇਨ ਕਰਨਾ ਹੈ। ਫਿਰ ਤੁਹਾਨੂੰ ਦਿਖਣ ਲੱਗ ਜੂਗਾ ਕਿ ਤੁਹਾਡਾ ਡਿਵਾਈਸ ਹੈ, ਤੁਹਾਡਾ ਫੋਨ ਹੈ ਜਾਂ ਕੋਈ ਵੀ ਡਿਵਾਈਸ ਜਿਹੜੀ ਗੁਆਚੀ ਉਹ ਦਿਖਾਈ ਦੇ ਰਹੀ ਹੈ ਜਾਂ ਨਹੀਂ। ਗੂਗਲ ਤੇ ਫਾਈਂਡ ਮਾਈ ਫੋਨ ਸਰਚ ਕਰਕੇ ਵੀ ਤੁਸੀਂ ਆਪਣੇ ਫੋਨ ਨੂੰ ਲੱਭ ਸਕਦੇ ਹੋ। ਡਿਵਾਈਸ ਤੇ ਟੈਪ ਕਰਕੇ ਲੋਕੇਸ਼ਨ ਦਾ ਪਤਾ ਲਗਾ ਸਕਦੇ ਹੋ। ਜੇ ਤੁਹਾਡਾ ਫੋਨ ਘਰ ਦੇ ਵਿੱਚ ਹੀ ਗੁਆਚਿਆ ਤਾਂ ਤੁਸੀਂ ਫਾਈਂਡ ਹੱਬ ਦੀ ਵੈਬਸਾਈਟ ਜਾਂ ਕਿਸੇ ਦੂਸਰੇ ਫੋਨ ਤੋਂ ਸਾਈਨ ਇਨ ਕਰਕੇ ਪਲੇ ਸਾਊਂਡ ਤੇ ਟੈਪ ਕਰਕੇ ਇਹ ਆਪਣੇ ਫੋਨ ਨੂੰ ਲੱਭ ਸਕਦੇ ਹੋ। ਪਲੇ ਸਾਊਂਡ ਤੇ ਜਦੋਂ ਟੈਪ ਕਰੋਗੇ ਤਾਂ ਫੋਨ ਹੈ ਜਿਹੜਾ ਉਹ ਬਿਲਕੁਲ ਸਾਇਲੈਂਟ ਹੋਣ ਦੇ ਬਾਵਜੂਦ ਵੀ ਆਵਾਜ਼ ਕਰੇਗਾ। ਤੁਸੀਂ ਲੌਕ ਸਕਰੀਨ ਤੇ ਵੀ ਇੱਕ ਮੈਸੇਜ ਅਤੇ ਕਾਲ ਬੈਕ ਨੰਬਰ ਜੋੜ ਸਕਦੇ ਹੋ ਤਾਂ ਕਿ ਫੋਨ ਮਿਲਣ ਤੇ ਵਿਅਕਤੀ ਤੁਹਾਡੇ ਨਾਲ ਸੰਪਰਕ ਕਰ ਸਕੇ। ਜੇ ਤੁਹਾਨੂੰ ਲੱਗਦਾ ਹੈ ਕਿ ਫੋਨ ਵਾਪਸ ਨਹੀਂ ਮਿਲੂਗਾ ਤਾਂ ਫਾਈਂਡ ਹੱਬ ਤੇ ਜਾ ਕੇ ਤੁਸੀਂ ਆਪਣਾ ਡੇਟਾ ਸਾਰਾ ਡਿਲੀਟ ਕਰ ਸਕਦੇ ਹੋ। ਇਹ ਡੇਟਾ ਅਗਲੀ ਵਾਰੀ ਫੋਨ ਦੇ ਔਨ ਹੋਣ ਤੇ ਡਿਲੀਟ ਹੀ ਮਿਲੂਗਾ। ਸੋ ਮੋਬਾਈਲ ਕੰਪਨੀਆਂ ਨੇ ਜਾਂ ਫਿਰ ਟੈਕਨੋਲੋਜੀ ਨੇ ਸਾਰੀਆਂ ਆਪਸ਼ਨਸ ਸਾਨੂੰ ਦਿੱਤੀਆਂ ਹੁੰਦੀਆਂ ਨੇ, ਪਰ ਸਾਨੂੰ ਉਹਨਾਂ ਦੀ ਜਾਣਕਾਰੀ ਨਾ ਹੋਣ ਕਰਕੇ ਅਸੀਂ ਮੁਸੀਬਤ ਦੇ ਵਿੱਚ ਇਹਨਾਂ ਦੀ ਵਰਤੋਂ ਨਹੀਂ ਕਰ ਪਾਉਂਦੇ। ਖਾਲਸ ਨੌਲੇਜ ਬੁਲੇਟਿਨ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਧੰਨਵਾਦ।